ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਸਰਦਾਰ ਗੁਰਦੀਪ ਸਿੰਘ ਜੀ ਖਾਲਸਾ ਜਿੰਦਾਬਾਦ। ਸਰਦਾਰ ਗੁਰਦੀਪ ਸਿੰਘ ਜੀ ਖਾਲਸਾ ਜਿੰਦਾਬਾਦ।
ਭਾਈਰੂਪਾ ਦੀ ਵਾਇਰਲ ਵੀਡੀਓ ਦਾ ਭਖਿਆ ਮਾਮਲਾ, ਛਿਹੱਤਰ ਸਾਲਾ ਬਜ਼ੁਰਗ ਨੂੰ ਹਲਕਾ ਵਿਧਾਇਕ ਦੀ ਸ਼ਹਿ ਤੇ ਥਾਣਾ ਰਾਮਪੁਰਾ ਦੀ ਪੁਲਿਸ ਨੇ ਕੀਤਾ ਗ੍ਰਿਫਤਾਰ। ਸੀਤਾਰਾਮ ਦੀਪਕ ਦੀ ਗ੍ਰਿਫਤਾਰੀ ਦਾ ਪਤਾ ਲੱਗਦਿਆਂ ਹੀ ਸ਼ੇਰੇ ਪੰਜਾਬ ਅਕਾਲੀ ਦਲ ਦੇ ਪੰਜਾਬ ਪ੍ਰਧਾਨ ਗੁਰਦੀਪ ਸਿੰਘ ਬਠਿੰਡਾ ਵੱਡੀ ਗਿਣਤੀ ਦੇ ਵਿੱਚ ਆਪਣੇ ਸਮਰਥਕਾਂ ਸਮੇਤ ਪਹੁੰਚੇ। ਇਸ ਮੌਕੇ ਗੁਰਦੀਪ ਸਿੰਘ ਬਠਿੰਡਾ ਨੇ ਕਿਹਾ ਕਿ ਹਲਕਾ ਵਿਧਾਇਕ ਦੇ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਉਹਨਾਂ ਕਿਹਾ ਕਿ ਸਾਡੇ ਜੁਝਾਰੂ ਵਰਕਰ ਸੀਤਾਰਾਮ ਦੀਪਕ ਨੂੰ ਬਿਨਾਂ ਵਜ੍ਹਾ ਗ੍ਰਿਫਤਾਰ ਕੀਤਾ ਗਿਆ ਹੈ ਤੇ ਜੇਕਰ ਉਹਨਾਂ ਨੂੰ ਜਲਦੀ ਰਿਹਾ ਨਾ ਕੀਤਾ ਗਿਆ ਤਾਂ ਵੱਡੇ ਪੱਧਰ ਤੇ ਸੰਘਰਸ਼ ਕੀਤਾ ਜਾਵੇਗਾ। ਇਸ ਮੌਕੇ ਉਹਨਾਂ ਵੱਲੋਂ ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਵੱਲੋਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਰਾਮਗੜ੍ਹੀਆ ਪਰਿਵਾਰ ਨੂੰ ਅਪਸ਼ਬਦ ਬੋਲਣ ਦਾ ਵੀ ਜ਼ਿਕਰ ਕੀਤਾ ਗਿਆ। ਇਸ ਮੌਕੇ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਸ਼ੇਰੇ ਪੰਜਾਬ ਅਕਾਲੀ ਦਲ ਦੇ ਪੰਜਾਬ ਪ੍ਰਧਾਨ ਗੁਰਦੀਪ ਸਿੰਘ ਬਠਿੰਡਾ ਦਾ ਕੀ ਕਹਿਣਾ ਹੈ।
ਇਹਨਾਂ ਨੂੰ ਲੈ ਕੇ ਚੱਲਣ ਥਾਣੇ ਦੇ ਵਿੱਚ ਕੀ ਗੱਲਬਾਤ ਹੋਈ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਜੋ ਸੀਤਾ ਰਾਮ ਜੀ ਨੇ ਤੇ ਸਾਰੇ ਸ਼ਹਿਰ ਦੇ ਪਤਵੰਤੇ ਸੱਜਣਾਂ ਨੇ ਜੋ ਦੱਸਿਆ ਕਿ ਐਸਐਚ ਵੱਲੋਂ ਇਹ ਗੱਲ ਕਹਿਣੀ ਕਿ ਤੂੰ ਐਮਐਲਏ ਦੀ ਜਾ ਕੇ ਮਿੰਨਤ ਕਰ ਲੈ। ਜੇ ਸੀਤਾ ਰਾਮ ਦੇ ਉੱਤੇ ਕੋਈ ਕਸੂਰ ਆ, ਗੁਨਾਹ ਕੀਤਾ, ਇਹਨੇ ਡਾਕਾ ਮਾਰਿਆ, ਚੋਰੀ ਮ- ਕੀਤੀ ਹੈ, ਉਹਦਾ ਪਰਚਾ ਕਰਕੇ ਸਾਰੇ ਸ਼ਹਿਰ ਵਾਸੀਆਂ ਨੂੰ ਦੱਸੇ ਵੀ ਇਹਦਾ ਕਸੂਰ ਆ ਭਾਈ, ਮੈਂ ਫੜਿਆ। ਇੱਕ ਜਮਹੂਰੀਅਤ ਦੇਸ਼ 'ਚ ਹੈ, ਜਿਹੜਾ ਕੋਈ ਅਫਸਰ ਹੈ, ਭਾਵੇਂ ਉਹ ਐਸਐਚਓ ਆ, ਭਾਵੇਂ ਕੋਈ ਵੱਡਾ ਹੈ, ਭਾਵੇਂ ਕੋਈ ਛੋਟਾ ਹੈ, ਉਹ ਲੋਕਾਂ ਦੇ ਟੈਕਸਾਂ ਤੋਂ ਤਨਖਾਹ ਲੈਂਦਾ ਤੇ ਕਾਨੂੰਨ ਦਾ ਰਾਖਾ ਹੈ। ਉਹ ਕਿਸੇ ਪੋਲੀਟੀਕਲ ਵਰਕਰ ਨਹੀਂ ਕਿਸੇ ਪਾਰਟੀ ਦਾ। ਜੇ ਐਸਐਚਓ ਨੂੰ ਇੰਨਾ ਹੀ ਸ਼ੌਕ ਚੜ੍ਹਿਆ ਆਮ ਆਦਮੀ ਪਾਰਟੀ ਦਾ, ਅਸਤੀਫਾ ਦੇਵੇ। ਆ ਮੱਧਕਾਲੀ ਚੋਣਾਂ ਹੋਣੀਆਂ ਤਿੰਨ ਚਾਰ, ਉਹ ਲੜ ਲਏ ਉੱਥੇ ਜਾ ਕੇ ਉਹਨਾਂ ਤੋਂ ਲੈ ਕੇ। ਅਸੀਂ ਇਹ ਸਮਝਦੇ ਹਾਂ ਕਿ ਇਹ ਕਾਰਵਾਈਆਂ ਬੰਦ ਹੋਣੀਆਂ ਚਾਹੀਦੀਆਂ। ਜਿਹੜਾ ਸੀਤਾ ਰਾਮ ਜੀ ਇੱਕ ਜੁਝਾਰੂ ਜਰਨੈਲ ਆ, ਜਿਹੜਾ ਮਨੁੱਖਤਾ ਦੇ ਲਈ, ਹਰੇਕ ਮਨੁੱਖੀ ਅਧਿਕਾਰਾਂ ਲਈ ਬੜੇ ਲੰਬੇ ਸਮੇਂ ਤੋਂ ਸਾਡੇ ਨਾਲ ਵੀ ਬੜੇ ਸੀਨੀਅਰ ਲੈਵਲ ਤੇ ਕੰਮ ਕਰ ਰਿਹਾ ਹੈ। ਪਹਿਲਾਂ ਵੀ ਇਹਨੂੰ ਸਮੇਂ-ਸਮੇਂ ਦੇ ਉੱਤੇ ਜਿਹੜੀਆਂ ਰਾਜਨੀਤਿਕ ਪਾਰਟੀਆਂ, ਗੁੰਡਾ ਪਾਰਟੀਆਂ ਜਿਨ੍ਹਾਂ ਨੇ, ਉਹਨਾਂ ਨੇ ਇਹਨਾਂ ਦੇ ਉੱਤੇ, ਇਹਨਾਂ ਦੇ ਪਰਿਵਾਰ ਤੇ ਤਸ਼ੱਦਦ ਕੀਤਾ। ਮੈਂ ਇਹ ਗੱਲ ਕਹਿਣਾ ਚਾਹੁੰਦਾ, ਸਾਡੀ ਪਾਰਟੀ ਵੱਲੋਂ, ਸ਼ੇਰੇ ਪੰਜਾਬ ਅਕਾਲੀ ਦਲ ਵੱਲੋਂ ਇਹ ਗੱਲਾਂ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਹੋਣਗੀਆਂ। ਇਹਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਜਿਹੜੇ ਕਹਿੰਦੇ ਆ ਵੀ ਜਿਨ੍ਹਾਂ ਨੇ ਕੀਤੀ ਹੈ ਰਿਲੀਜ਼, ਉਹ ਜਿਹੜੀ ਵੀਡੀਓ ਦੀ ਗੱਲ ਚੱਲ ਰਹੀ ਹੈ, ਉਹ ਕਾਂਗੜ ਨੇ ਕੀਤੀ, ਉਹ 'ਤੇ ਕਾਰਵਾਈ ਕਰਨ। ਇੱਕ ਗਰੀਬ ਬੰਦੇ ਨੂੰ ਫੜ ਕੇ, ਜਿਹੜਾ ਬਜ਼ੁਰਗ ਆਦਮੀ ਆ, ਸੱਤਰ ਸਾਲ ਦੀ ਇਹਦੀ ਉਮਰ ਆ, ਪਝੱਤਰ ਸਾਲ ਦੀ, ਉਹਨੂੰ ਫੜ ਕੇ ਲੱਤਾਂ ਦੋਵੇਂ ਟੁੱਟੀਆਂ, ਉਹਨੂੰ ਫੜ ਕੇ ਅੰਦਰ ਕਰਨਾ, ਇਹ ਕਿੱਧਰ ਦੀ ਇਨਸਾਨੀਅਤ ਹੈ? ਕਿਹੜੀ ਲੋਕ ਰਾਜ ਹੈ? ਕਿਹੜਾ ਇਨਸਾਫ ਹੈ? ਕਿਹੜਾ ਬਦਲਾ? ਦੂਜੀ ਗੱਲ ਮੈਂ ਇੱਕ ਹੋਰ ਕਹਿਣੀ ਚਾਹੁੰਦਾ ਹੈ, ਇੱਥੇ ਹੁਣੇ ਜਿਹੜੀ ਗੱਲ ਸਾਰਿਆਂ ਦੇ ਸਾਹਮਣੇ ਆਈ ਹੈ, ਇੱਥੋਂ ਦੇ ਐਮਐਲਏ ਨੇ ਅਵਤਾਰ ਸਿੰਘ ਸੰਧਵਾਂ ਨੂੰ ਗਾਲਾਂ ਦਿੱਤੀਆਂ ਧੀਆਂ ਭੈਣਾਂ ਦੀਆਂ, ਜਿਹਦੀ ਵੀਡੀਓ ਇੱਥੇ ਹੀ ਮੌਜੂਦ ਆ। ਤੇ ਇਕੱਲੇ ਉਹਨੂੰ ਗਾਲਾਂ ਨਹੀਂ ਦਿੱਤੀਆਂ ਉਹਨੇ, ਉਹਨੇ ਸਮੁੱਚੇ ਰਾਮਗੜ੍ਹੀਆ ਭਾਈਚਾਰਾ, ਜਿਹੜਾ ਬਹੁਤ ਵੱਡਾ ਇਤਿਹਾਸ ਆ ਰਾਮਗੜ੍ਹੀਆ ਭਾਈਚਾਰੇ ਦਾ, ਰਾਮਗੜ੍ਹੀਏ ਜਰਨੈਲਾਂ ਦਾ ਬੜਾ ਵੱਡਾ ਇਤਿਹਾਸ ਹੈ, ਉਹਨਾਂ ਨੂੰ ਵੀ ਉਹ ਪੁੱਠਾ ਸਿੱਧਾ ਬੋਲਿਆ, ਇਹ ਕਿਹਾ ਕਿ ਗੁੱਲੀ ਘਾੜਾ। ਜੇ ਕੋਈ ਕਾਨੂੰਨ ਦਾ ਰਾਜ ਹੈ, ਜੇ ਇਨਸਾਫ ਦਾ ਰਾਜ ਹੈ, ਤਾਂ ਉਸੇ ਦੇ ਉੱਤੇ ਹੀ ਫੜ ਕੇ ਜਿਹੜੀ ਹਵਾਲਾਤ 'ਚ ਇਹਨੂੰ ਬਿਠਾਇਆ, ਉਸ ਦੇ ਵਿੱਚ ਕਾਂਗੜ ਨੂੰ ਜਿਹਨੇ ਭੇਜੀ ਹੈ ਤੇ ਨਾਲ ਜਿਹੜਾ ਇੱਥੋਂ ਦਾ ਐਮਐਲਏ ਫੜ ਕੇ ਅੰਦਰ ਕੀਤਾ ਜਾਵੇ। ਜੇ ਇਸ ਤਰ੍ਹਾਂ ਦੀਆਂ ਕੋਈ ਕਾਰਵਾਈਆਂ ਚੱਲਦੀਆਂ ਰਹੀਆਂ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਮਾਜ ਲਈ, ਕਾਨੂੰਨ ਦੇ ਰਾਜ ਲਈ ਬੜੀਆਂ ਭਿਆਨਕ ਹੈ, ਉਹਦੇ ਨਤੀਜੇ ਬਹੁਤ ਭਿਆਨਕ ਨਿਕਲਣਗੇ। ਕਿਸੇ ਵੀ ਕੀਮਤ ਦੇ ਉੱਤੇ ਜਿੰਨਾ ਚਿਰ ਸਾਡੇ ਵਿੱਚ ਇੱਕ ਸਵਾਸ ਬਾਕੀ ਹੈ, ਅਸੀਂ ਇਸ ਤਰ੍ਹਾਂ ਦੀ ਕੋਈ ਧੱਕਾ ਨਹੀਂ ਹੋਣ ਦੇਵਾਂਗੇ।
ਜੀ। ਤੇ ਮੈਂ ਮਖਾ ਜੀ ਮੇਰੀਆਂ ਲੱਤਾਂ ਟੁੱਟੀਆਂ ਵੀਆਂ, ਤੁਰਿਆ ਮੈਥੋਂ ਜਾਂਦਾ ਨਹੀਂ, ਮੈਂ ਬੈੱਡ 'ਤੇ ਹੀ ਪਿਆ ਤੇ ਮੁੰਡਾ ਕੋਈ ਹੈ ਨਹੀਂ ਗਾ, ਮੈਂ ਮੁੰਡੇ ਨੂੰ ਬੁਲਾ ਲੈਣਾ ਤੇ ਆ ਜਾਂਦਾ। ਮੈਂ ਆਪਦੇ ਕਿਸੇ ਮੁੰਡੇ ਨੂੰ ਬੁਲਾਇਆ, ਮੇਰਾ ਕੋਈ ਮਿੱਤਰ ਹੈ, ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਥਾਣੇ ਇੰਸਪੈਕਟਰ ਨੇ ਬੁਲਾਇਆ, ਪਤਾ ਨਹੀਂ ਕੀ ਕੰਮ ਹੈ। ਤੇ ਮੈਂ ਉਹਦੇ ਮੋਟਰਸਾਈਕਲ ਤੇ ਬੈਠ ਕੇ ਥਾਣੇ ਆ ਗਿਆ। ਤੇ ਜਦੋਂ ਮੈਂ ਥਾਣੇ ਆਇਆ ਤੇ ਮੈਂ ਇੰਸਪੈਕਟਰ ਦੇ ਅੰਦਰ ਵਗ ਗਿਆ। ਮੈਨੂੰ ਕਹਿੰਦਾ ਹਾਂਜੀ, ਮੈਂ ਕਿਹਾ ਜੀ ਸੀਤਾਰਾਮ ਜੀ ਆ ਜਾਓ। ਕਹਿੰਦਾ ਮੋਬਾਈਲ ਖੋਲ੍ਹਿਆ ਜੀ ਮੈਥੋਂ, ਗਿਆਰਾਂ ਵਜੇ ਦੀ ਗੱਲ ਹੈ, ਮੈਨੂੰ ਬਹਾ ਰੱਖਿਆ ਹੈ। ਹੁਣ ਤੱਕ ਮੈਨੂੰ ਥ੍ਰੈਟ ਕਰੀ ਗਿਆ ਵੀ ਤੂੰ ਐਮਐਲਏ ਦੇ ਜਾ ਕੇ ਪੈਰ ਫੜ ਲਾ। ਸਮਝ ਨਹੀਂ, ਮੇਰੇ ਮੋਬਾਈਲ ਨੂੰ ਹੋ ਸਕਦਾ ਇਹ ਮਿਸਯੂਜ਼ ਕਰੇ, ਕੋਈ ਹੋਰ ਮੇਰੇ ਮੋਬਾਈਲ ਤੋਂ ਕੋਈ ਚੀਜ਼ ਹੋਰ ਪਵਾ ਦੇ ਪਾ ਦੇ ਕਿਸੇ ਨੂੰ। ਮੈਂ ਕੋਈ ਵਾਇਰਲ ਨਹੀਂ ਕੀਤੀ, ਜਿਹੜੀ ਮੇਰੇ ਕੋਲ ਗਾਹਾਂ ਤੋਂ ਆਈ ਹੈ ਮੈਂ ਉਹੀ ਵਾਇਰਲ ਕੀਤੀ ਹੈ। ਮੈਂ ਹੋਰ ਕੋਈ ਨਵੀਂ ਮੇਰੇ ਕੋਲ ਕੋਈ ਚੀਜ਼ ਨਹੀਂ ਸੀ ਇਹ।
ਤੁਹਾਡਾ ਹੁਣ ਮੋਬਾਈਲ ਕਿੱਥੇ ਹੈ ਜੀ?
ਮੇਰਾ ਮੋਬਾਈਲ ਐਸਐਚਓ ਐਸਐਚਓ ਕੋਲ ਹੈ ਥਾਣੇ 'ਚ। ਤੇ ਮੇਰੇ ਤੇ ਇਸ ਕਰਕੇ ਸਾਡਾ ਐਮਐਲਏ ਖਫਾ ਹੈ, ਕਿਉਂਕਿ ਇੱਥੇ ਸੱਟਾ ਜੂਆ ਸ਼ਰੇਆਮ ਮੰਡੀ ਦੇ ਵਿੱਚ ਚੱਲ ਰਿਹਾ ਹੈ। ਅਸੀਂ ਇਹਦੀ ਡਟ ਕੇ ਮਦਦ ਕੀਤੀ ਸੀ। ਅਸੀਂ ਇਹ ਕ- ਕਹਿੰਦੇ ਸੀ ਵੀ ਇਹ ਤੂੰ ਇਹ ਬੰਦ ਕਰਾ ਦੇ, ਜੂਆ ਸੱਟਾ ਨਸ਼ਾ ਸ਼ਰੇਆਮ ਚੱਲਦਾ ਹੈ। ਪਰ ਇਸ ਕਰਕੇ ਮੈਂ ਭਗਵੰਤ ਮਾਨ ਨੂੰ ਇੱਕ ਲੈਟਰ ਲਿਖਿਆ ਸੀ ਅੱਜ ਤੋਂ ਇੱਕ ਸਾਲ ਪਹਿਲਾਂ ਵੀ ਰਾਮਪੁਰਾ ਫੂਲ ਦੇ ਵਿੱਚ ਜਿਹੜਾ ਐਮਐਲਏ ਹੈ, ਇਹ ਐਮਐਲਏ ਇੱਥੇ ਗਲਤ ਕੰਮ ਕਰਾਉਂਦਾ ਹੈ ਤੇ ਇੱਥੇ ਹਲਕਾ ਇੰਚਾਰਜ ਕੋਈ ਨਵਾਂ ਲਾਓ, ਜਿਹੜਾ ਕਿ ਅਖਬਾਰਾਂ ਦੇ ਵਿੱਚ ਵੀ ਖਬਰਾਂ ਛਪੀਆਂ ਸੀ। ਉਸ ਤੋਂ ਬਾਅਦ ਅੱਜ ਅ, ਉਸ ਤੋਂ ਬਾਅਦ ਕੀ ਹੋਇਆ, ਇੱਕ ਸੱਟਾ ਚੱਲਦਾ ਸੀ ਜੋਰਾਂ ਤੇ, ਤੇ ਮੈਂ ਭਗਵੰਤ ਮਾਨ ਨੂੰ ਉੱਪਰ ਕੰਪਲੇਂਟ ਕੀਤੀ, ਅ, ਸਾਡੇ ਸੀਐਮ ਨੂੰ ਵੀ ਐਂ ਕਰਕੇ ਜਨਾਬ ਰਾਮਪੁਰਾ ਫੂਲ ਸੱਟਾ ਹੋ ਰਿਹਾ ਤੇ ਇਹਦੀ ਇਨਕੁਆਰੀ, ਉਹਨਾਂ ਨੇ ਇਨਕੁਆਰੀ ਮਾਰਕ ਕਰਤੀ ਜਿਹੜੀ ਅਖਬਾਰਾਂ ਦੇ ਵਿੱਚ ਵੀ ਲੱਗੀ ਹੋਈ ਹੈ। ਪਰ ਐਮਐਲਏ ਨੇ ਖਫਾ ਹੋ ਕੇ ਮੈਨੂੰ ਥਾਣੇ ਬਹਾ ਰੱਖਿਆ, ਮੈਨੂੰ ਬਿਨਾਂ ਮਤਲਬ ਤੋਂ ਪਰੇਸ਼ਾਨ ਕਰ ਰਿਹਾ ਹੈ, ਸਮਝ ਨਹੀਂ, ਬਿਨਾਂ ਮਤਲਬ ਤੋਂ ਮੈਨੂੰ ਤੰਗ ਕਰ ਰਿਹਾ ਹੈ। ਮੈਂ ਮਰੀਜ਼ ਬੰਦਾ, ਛਿਹੱਤਰ ਸਾਲ ਦੀ ਮੇਰੀ ਉਮਰ ਹੈ। ਮੇਰਾ ਮੰਡੀ ਦੇ ਵਿੱਚ, ਇਲਾਕੇ ਦੇ ਵਿੱਚ ਪਤਾ ਕੀਤਾ ਜਾਵੇ, ਮੈਂ ਸੋਸ਼ਲ ਵਰਕਰ ਹਾਂ। ਮੈਂ ਅੱਜ ਤੱਕ ਮੇਰਾ ਥਾਣੇ ਦੇ ਵਿੱਚ ਅੱਖ- ਇੱਕ ਅੱਖਰ ਨਹੀਂ ਸੀ। ਮੈਨੂੰ ਐਸਐਚਓ ਨੇ ਪੂਰਾ ਥ੍ਰੈਟ ਕੀਤਾ ਹੈ ਵੀ ਉਹਦੇ ਜਾ ਕੇ ਐਮਐਲਏ ਦੇ ਪੈਰ ਫੜ ਲਾ। ਮੈਂ ਕਿਸੇ ਐਮਐਲਏ ਦੇ ਪੈਰ ਨਹੀਂ ਫੜਦਾ, ਕਿਉਂਕਿ ਮੇਰੀ ਪ੍ਰਤਿਸ਼ਠਾ ਦਾ ਸਵਾਲ ਹੈ, ਮੈਂ ਸੱਚ ਦੀ ਆਵਾਜ਼ ਉਠਾਉਣਾ ਹੈ। ਅਸੀਂ ਮਦਦ ਕੀਤੀ ਸੀ ਇਹਦੀ।
ਉਹਨਾਂ ਦੀ ਬਾਂਹ ਫੜੋ, ਉਹਨਾਂ ਦੇ ਹਲਕਿਆਂ ਦੇ ਵਿੱਚ ਦੇਖੋ, ਕੇਜਰੀਵਾਲ ਸਾਹਿਬ ਜੇਲ੍ਹ ਚੋਂ ਆਏ ਕੱਲ੍ਹ, ਇਹਨਾਂ ਨੇ ਲੱਡੂ ਵੰਡੇ ਵੀ ਸਾਡੇ ਤੇ ਨਜਾਇਜ਼ ਪਰਚਾ। ਕੀ ਆਹ ਨਜਾਇਜ਼ ਤੰਗ ਪਰੇਸ਼ਾਨ ਨਹੀਂ?
ਕੀ ਉਹਦੇ ਲਈ ਅਲੱਗ ਕਾਨੂੰਨ ਆ ਵੀ ਉਹ ਮੁੱਖ ਮੰਤਰੀ ਆ ਤੇ ਇਹ ਇੱਕ ਆਮ ਇਨਸਾਨ ਆ, ਇਹਦੇ ਲਈ ਅਲੱਗ ਕਾਨੂੰਨ ਆ? ਸੋ ਇਹੀ ਬੇਨਤੀ ਹੈ ਵੀ ਇਹ ਸਾਰੇ ਹਲਕਿਆਂ 'ਚ ਹੀ ਹੋ ਰਿਹਾ, ਇਕੱਲਾ ਇੱਥੇ ਨਹੀਂ। ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੂੰ ਬੇਨਤੀ ਹੈ ਵੀ ਇਸ ਵੱਲ ਧਿਆਨ ਦਿਓ, ਵੀ ਆਪਦੇ ਪੁਰਾਣੇ ਵਰਕਰਾਂ ਨੂੰ ਸਾਂਭੋ ਤੇ ਸਾਡੇ ਨਾਲ ਜੇ ਅੱਗੇ ਤੋਂ ਵੀ ਸਾਡੇ ਕਿਸੇ ਵੀ ਵਰਕਰ ਨਾਲ ਕੋਈ ਧੱਕਾ ਹੋਇਆ ਤਾਂ ਅਸੀਂ ਉਹਦਾ ਸੰਘਰਸ਼ ਕਰਾਂਗੇ। ਬਾਕੀ ਖਾਲਸਾ ਜੀ ਆਏ ਆ, ਇਹਨਾਂ ਦਾ ਵੀ ਬਹੁਤ ਧੰਨਵਾਦ। ਹੋਰ ਵੀ ਬਹੁਤ ਸਾਰੇ ਲੀਡਰਸ਼ਿਪ ਦੇ ਫੋਨ ਆਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਸਰਦਾਰ ਗੁਰਦੀਪ ਗੁਰਦੀਪ ਸਿੰਘ ਜੀ ਖਾਲਸਾ ਜਿੰਦਾਬਾਦ, ਸੀਤਾਰਾਮ ਦੀਪਕ ਜਿੰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਸੀਤਾਰਾਮ ਦੀਪਕ ਜੀ ਜਿੰਦਾਬਾਦ। ਸਰਦਾਰ ਗੁਰਦੀਪ ਸਿੰਘ ਜੀ ਖਾਲਸਾ ਜਿੰਦਾਬਾਦ। ਸਰਦਾਰ ਗੁਰਦੀਪ ਸਿੰਘ ਜੀ ਖਾਲਸਾ ਜਿੰਦਾਬਾਦ। ਸਰਦਾਰ ਗੁਰਦੀਪ ਸਿੰਘ ਜੀ ਖਾਲਸਾ ਜਿੰਦਾਬਾਦ। ਪੁਲਿਸ।